ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਇਮੀਗ੍ਰੇਸ਼ਨ ਵਿਰੋਧੀ ਰੈਲੀ ਮਗਰੋਂ ਕੈਨੇਡਾ 'ਚ ਨਵੀਆਂ ਚਰਚਾਵਾਂ, ਦੁਨੀਆ ਦੇ ਕਈ ਮੁਲਕਾਂ 'ਚ ਪ੍ਰਵਾਸ ਵਿਰੋਧੀ ਰੁਝਾਨ ਹੋਇਆ ਸ਼ੁਰੂ। ਕੈਨੇਡਾ ਦੇ ਸਟੱਡੀ ਵੀਜ਼ੇ 'ਚ ਬਿਨੈਕਾਰਾਂ ਦੀ ਦਿਲਚਸਪੀ ਘਟੀ, ਇਸ ਸਾਲ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕਰਨ ਦਾ ਹੈ ਟੀਚਾ। ਸਿੱਖਿਆ ਸ਼੍ਰੇਣੀ 'ਚ ਪੱਚੀ ਸੌ ਉਮੀਦਵਾਰਾਂ ਨੂੰ ਮਿਲੇ ਪੀ ਆਰ ਦੇ ਸੱਦੇ, ਤਾਜ਼ਾ ਐਕਸਪ੍ਰੈਸ ਐਂਟਰੀ ਡਰਾਅ 'ਚ ਸਿੱਖਿਆ ਸ਼੍ਰੇਣੀ ਨੂੰ ਤਰਜੀਹ। ਨਿੱਜਰ ਕਾਂਡ ਤੋਂ ਬਾਅਦ ਭਾਰਤ ਕੈਨੇਡਾ ਸਬੰਧਾਂ 'ਚ ਪਹਿਲਾ ਰੀਸੈਟ, ਐਨਐਸਏ ਅਜੀਤ ਡੋਵਾਲ ਦੀ ਕੈਨੇਡੀਅਨ ਹਮਰੁਤਬਾ ਨਾਲ ਮੁਲਾਕਾਤ। ਆਸਟ੍ਰੇਲੀਆ ਤੋਂ ਬਾਅਦ ਕੈਨੇਡਾ ਦੇ ਟੋਰਾਂਟੋ ਸ਼ਹਿਰ 'ਚ ਹੋਈ ਇਮੀਗ੍ਰੇਸ਼ਨ ਵਿਰੋਧੀ ਰੈਲੀ ਨੇ ਇਮੀਗ੍ਰੇਸ਼ਨ ਬਾਰੇ ਵੱਡੀ ਚਰਚਾ ਛੇੜ ਦਿੱਤੀ ਹੈ। ਟੋਰਾਂਟੋ ਦੇ ਕ੍ਰਿਸਟੀ ਪਿਟਸ ਪਾਰਕ ਦੇ ਵਿੱਚ ਇਮੀਗ੍ਰੇਸ਼ਨ ਵਿਰੋਧੀ ਰੈਲੀ ਅਤੇ ਉਸ ਤੋਂ ਬਾਅਦ ਹੋਏ ਜਵਾਬੀ ਵਿਰੋਧ ਪ੍ਰਦਰਸ਼ਨ ਬਾਰੇ ਕਾਰਵਾਈ ਕਰਦਿਆਂ ਟੋਰਾਂਟੋ ਪੁਲਿਸ ਨੇ ਨੌਂ ਵਿਅਕਤੀਆਂ ਤੇ ਚਾਰਜ ਲਗਾਏ ਨੇ। ਵੱਖ-ਵੱਖ ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ 'ਚ ਇਮੀਗ੍ਰੇਸ਼ਨ ਦੇ ਵਿਰੋਧ 'ਚ ਹੋਈ ਇਹ ਰੈਲੀ ਜਿੱਥੇ ਪੂਰੇ ਵਿਸ਼ਵ 'ਚ ਹੋ ਰਹੇ ਪ੍ਰਦਰਸ਼ਨਾਂ ਦਾ ਹਿੱਸਾ ਸੀ, ਉੱਥੇ ਹੀ ਇਸ ਪਿੱਛੇ ਕੈਨੇਡਾ ਦੇ ਮਾੜੇ ਆਰਥਿਕ ਹਾਲਾਤ ਵੀ ਇੱਕ ਵੱਡਾ ਕਾਰਨ ਨੇ। ਮੌਂਟਰੀਅਲ ਦੇ ਮੈਕਗਿਲ ਯੂਨੀਵਰਸਿਟੀ 'ਚ ਅਸਿਸਟੈਂਟ ਪ੍ਰੋਫੈਸਰ ਪਰਲ ਏਡੀਐਲਸੇ ਨੇ ਕਿਹਾ ਕਿ ਕੈਨੇਡਾ 'ਚ ਸੱਜੇ ਪੱਖੀ ਲੋਕਾਂ 'ਚ ਇੱਕ ਉਭਾਰ ਦੇਖਣ ਨੂੰ ਮਿਲ ਰਿਹਾ ਹੈ, ਜੋ ਕਿ ਇਮੀਗ੍ਰੈਂਟਸ ਤੇ ਬਲੈਕ ਭਾਈਚਾਰੇ ਆਦਿ ਦਾ ਵਿਰੋਧ ਕਰ ਰਹੇ ਨੇ। ਓਂਟੈਰੀਓ ਦੇ ਲੰਡਨ ਸ਼ਹਿਰ 'ਚ ਵੈਸਟਰਨ ਯੂਨੀਵਰਸਿਟੀ ਦੇ ਸੋਸ਼ੀਓਲੋਜੀ ਵਿਭਾਗ 'ਚ ਰਾਜਨੀਤਿਕ ਸਮਾਜ ਸ਼ਾਸਤਰੀ ਹਾਵਰਡ ਰਾਮੋਸ ਦਾ ਕਹਿਣਾ ਹੈ ਕਿ ਕਿਸੇ ਵੀ ਲੋਕਤੰਤਰੀ ਦੇਸ਼ 'ਚ ਪ੍ਰਦਰਸ਼ਨ ਹੋਣਾ ਆਮ ਹੈ ਤੇ ਕੈਨੇਡਾ 'ਚ ਇਹ ਪ੍ਰਦਰਸ਼ਨ ਪੂਰੇ ਵਿਸ਼ਵ 'ਚ ਹੋ ਰਹੀਆਂ ਰੈਲੀਆਂ ਦਾ ਹਿੱਸਾ ਨੇ। ਰਾਮੋਸ ਨੇ ਕਿਹਾ ਕਿ ਕੈਨੇਡਾ ਇਮੀਗ੍ਰੇਸ਼ਨ ਵਿਰੋਧੀ ਨਹੀਂ ਹੈ, ਪਰ ਕੋਵਿਡ ਤੋਂ ਬਾਅਦ ਦੇਸ਼ ਦੀ ਆਰਥਿਕ ਹਾਲਤ ਵਿਗੜੀ ਹੈ, ਜਿਸ ਕਾਰਨ ਕੈਨੇਡਾ 'ਚ ਇਮੀਗ੍ਰੇਸ਼ਨ ਦਾ ਸਮਰਥਨ ਲਗਾਤਾਰ ਘਟ ਰਿਹਾ ਹੈ। ਰਾਮੋਸ ਨੇ ਕਿਹਾ ਕਿ ਜਦੋਂ ਦੇਸ਼ ਆਰਥਿਕ ਪੱਧਰ ਤੇ ਬੁਰੇ ਹਾਲਾਤ 'ਚੋਂ ਗੁਜ਼ਰ ਰਿਹਾ ਹੈ, ਉਸ ਸਮੇਂ ਹੀ ਲੰਘੇ ਕੁਝ ਵਰ੍ਹਿਆਂ ਦੌਰਾਨ ਰਿਕਾਰਡ ਪੱਧਰ ਤੇ ਇਮੀਗ੍ਰੇਸ਼ਨ ਹੋਈ ਹੈ, ਜਿਸ ਦਾ ਕਾਰਨ ਅਜਿਹਾ ਮਾਹੌਲ ਬਣ ਰਿਹਾ ਹੈ। ਮੌਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਤੋਂ ਮਨਦੀਪ ਸਿੰਘ ਨੇ ਕਿਹਾ ਕਿ ਪੂਰੇ ਵਿਸ਼ਵ 'ਚ ਹੀ ਆਰਥਿਕ ਗਤੀ ਰੁਕੀ ਹੋਈ ਹੈ, ਜਿਸ ਕਾਰਨ ਇਮੀਗ੍ਰੇਸ਼ਨ ਨੂੰ ਲੈ ਕੇ ਇੱਕ ਵਿਰੋਧੀ ਸੁਰ ਉੱਠੀ ਹੈ। ਮਨਦੀਪ ਨੇ ਕਿਹਾ ਕਿ ਕੈਨੇਡਾ ਵੱਲੋਂ ਗੈਰ ਯੋਜਨਾਬੱਧ ਤਰੀਕੇ ਨਾਲ ਇਮੀਗ੍ਰੇਸ਼ਨ ਨੂੰ ਖੋਲ੍ਹ ਦੇਣਾ ਤੇ ਫਿਰ ਲੋੜੀਂਦੇ ਵਸੀਲੇ ਨਾ ਪੈਦਾ ਕਰਨਾ ਇਸ ਮਾਹੌਲ ਲਈ ਜ਼ਿੰਮੇਵਾਰ ਹੈ। ਟੋਰਾਂਟੋ 'ਚ ਵੀ ਦੇਖਣ ਨੂੰ ਆਇਆ ਹੈ ਕਿ ਵਿਰੋਧ 'ਚ ਰੱਖੀ ਰੈਲੀ ਨਾਲੋਂ ਹੱਕ 'ਚ ਵਧੇਰੇ ਲੋਕ ਇਕੱਠੇ ਹੋਏ। ਹਾਵਰਡ ਰਾਮੋਸ ਤੇ ਪਰਲ ਏਡੀਐਡਸ ਮੁਤਾਬਕ ਕੈਨੇਡਾ ਦੀ ਇਮੀਗ੍ਰੇਸ਼ਨ ਵਿਰੋਧੀ ਰੈਲੀ ਦੇ ਵਿਰੋਧ 'ਚ ਰੈਲੀ ਹੋਣਾ ਵੀ ਦਿਲਚਸਪ ਹੈ, ਜੋ ਕੈਨੇਡਾ ਦੇ ਇਮੀਗ੍ਰੈਂਟ ਪੱਖੀ ਹੋਣ ਦਾ ਸਬੂਤ ਹੈ। ਵਿਦਿਆਰਥੀ ਆਗੂ ਮਨਦੀਪ, ਜੋ ਕਿ ਕਾਲਮ ਨਵੀਸ ਵੀ ਨੇ, ਦਾ ਕਹਿਣਾ ਹੈ ਕਿ ਦੇਸ਼ ਵਿੱਚ ਘਰਾਂ ਦੀ ਲੋੜ, ਮਹਿੰਗਾਈ ਅਤੇ ਨੌਕਰੀਆਂ ਸਾਂਝੇ ਮੁੱਦੇ ਨੇ। ਇਮੀਗ੍ਰੈਂਟਸ ਨੂੰ ਟਕਰਾਅ ਦੀ ਬਜਾਏ ਇਹਨਾਂ ਮੁੱਦਿਆਂ ਉੱਪਰ ਇੱਕ ਸਾਂਝੀ ਮੁਹਿੰਮ ਛੇੜਨੀ ਚਾਹੀਦੀ ਹੈ ਤਾਂ ਜੋ ਲੋਕਲ ਪੱਧਰ ਤੇ ਵਧੇਰੇ ਸਹਿਯੋਗ ਮਿਲ ਸਕੇ।
ਤੇ ਸਰਕਾਰ ਦੀ ਇਹਨਾਂ ਮੁੱਦਿਆਂ ਉੱਪਰ ਜ਼ਿੰਮੇਵਾਰੀ ਤੈਅ ਕੀਤੀ ਜਾ ਸਕੇ। ਕੈਨੇਡਾ 'ਚ ਅਜਿਹੇ ਪ੍ਰਦਰਸ਼ਨਾਂ ਤੋਂ ਬਾਅਦ ਅਸਲ ਕੈਨੇਡੀਅਨ ਹੋਣ ਤੇ ਇੱਕ ਚਰਚਾ ਛਿੜੀ ਹੈ, ਜੋ ਕਿ ਮਾਹਿਰਾਂ ਮੁਤਾਬਕ ਗੈਰ ਵਾਜਬ ਹੈ। ਪਰਲ ਏਡੀਐਡਸ ਨੇ ਕਿਹਾ ਹੈ ਕਿ ਕੈਨੇਡਾ ਨੇ ਹਮੇਸ਼ਾ ਹੀ ਇਮੀਗ੍ਰੈਂਟਸ ਦਾ ਸਵਾਗਤ ਕੀਤਾ ਹੈ। ਕੈਨੇਡਾ ਹਰ ਕਿਸੇ ਦਾ ਓਨਾ ਹੀ ਸਨਮਾਨ ਕਰਦਾ ਹੈ, ਭਾਵੇਂ ਕੋਈ ਵਿਅਕਤੀ ਕੈਨੇਡਾ ਦਾ ਸਿਟੀਜ਼ਨ ਹੈ ਜਾਂ ਨਹੀਂ। ਕੈਨੇਡਾ ਵਾਸੀ immigration ਨੂੰ ਘਟਾਏ ਜਾਣ ਬਾਰੇ ਸਹਿਮਤ ਹੋ ਰਹੇ ਨੇ। ਨੈਨੋਜ਼ ਰਿਸਰਚ ਦੇ ਇੱਕ ਤਾਜ਼ਾ ਸਰਵੇਖਣ 'ਚ ਤਿੰਨ ਚੌਥਾਈ ਕੈਨੇਡੀਅਨਜ਼ ਨੇ ਕਿਹਾ ਹੈ ਕਿ ਨਵੇਂ ਇਮੀਗ੍ਰੈਂਟਸ ਦੀ ਗਿਣਤੀ ਘਟਾਈ ਜਾਣੀ ਚਾਹੀਦੀ ਹੈ। ਅਬੈਕਸ ਡਾਟਾ ਦੇ ਇੱਕ ਹੋਰ ਸਰਵੇਖਣ ਮੁਤਾਬਕ ਤੀਹ ਫੀਸਦ ਲੋਕਾਂ ਲਈ immigration ਹੁਣ ਤਿੰਨ ਮੁੱਖ ਮੁੱਦਿਆਂ 'ਚੋਂ ਇੱਕ ਬਣ ਚੁੱਕਾ ਹੈ। ਇਹ ਬਦਲਾਅ ਸਿਰਫ ਤਿੰਨ ਸਾਲਾਂ 'ਚ ਆਇਆ। ਐਨਵਾਇਰੋਨੌਕਸ ਇੰਸਟੀਚਿਊਟ ਦੀ ਇੱਕ ਰਿਪੋਰਟ ਅਨੁਸਾਰ ਸੱਠ ਫੀਸਦ ਲੋਕ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਇਮੀਗ੍ਰੈਂਟ ਆ ਰਹੇ ਨੇ। ਅਜਿਹਾ ਸੋਚਣ ਵਾਲਿਆਂ ਦਾ ਇਹ ਪਿਛਲੇ ਪੰਜਾਹ ਸਾਲਾਂ 'ਚ ਸਭ ਤੋਂ ਉੱਚਾ ਅੰਕੜਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ 'ਚ ਆਉਣ ਵਾਲੇ ਪ੍ਰਵਾਸੀਆਂ ਨੂੰ ਦੇਸ਼ ਦੀ ਆਰਥਿਕਤਾ ਬਾਰੇ ਕੌੜੀ ਹਕੀਕਤ ਤੋਂ ਜਾਣੂ ਹੋਣਾ ਚਾਹੀਦਾ ਹੈ। ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਦੇਸ਼ ਵਿੱਚ ਵੱਖ-ਵੱਖ immigration ਪ੍ਰੋਗਰਾਮਾਂ ਤਹਿਤ ਜਿੱਥੇ ਵੱਡੀ ਗਿਣਤੀ 'ਚ ਪ੍ਰਵਾਸੀ ਆਏ ਨੇ, ਉੱਥੇ ਹੀ ਸਰਕਾਰ ਵਸੀਲੇ ਜਟਾਉਣ ਦੇ ਨਾਲ-ਨਾਲ ਕੰਮ ਅਤੇ ਬੇਰੁਜ਼ਗਾਰੀ ਦੇ ਪਾੜੇ ਨੂੰ ਮਿਟਾਉਣ 'ਚ ਅਸਫਲ ਰਹੀ ਹੈ। ਨਵੇਂ ਆਏ ਪ੍ਰਵਾਸੀਆਂ ਤੇ ਆਉਣ ਵਾਲੇ ਇਮੀਗ੍ਰੈਂਟਸ ਨੂੰ ਸਲਾਹ ਬਾਰੇ ਹਾਵਰਡ ਰਾਮੋਸ ਨੇ ਕਿਹਾ ਕਿ ਕੈਨੇਡਾ ਆਉਣ ਵਾਲੇ ਪ੍ਰਵਾਸੀਆਂ ਨੂੰ ਦੇਸ਼ ਤੋਂ ਮੌਜੂਦਾ ਹਾਲਾਤ ਤੋਂ ਜਾਣੂ ਹੋਣਾ ਚਾਹੀਦਾ ਹੈ। ਰਾਮੋਸ ਨੇ ਕਿਹਾ ਕਿ ਜਿੱਥੇ ਪ੍ਰਵਾਸੀ ਕਿਸੇ ਦੇਸ਼ 'ਚ ਜਾ ਕੇ ਉੱਥੋਂ ਦਾ ਸੱਭਿਆਚਾਰ ਤੇ ਕਦਰਾਂ ਕੀਮਤਾਂ ਸਿੱਖਦੇ ਨੇ, ਉੱਥੇ ਹੀ ਉਸ ਦੇਸ਼ ਨੂੰ ਵੀ ਆਪਣੇ ਸੱਭਿਆਚਾਰ ਤੋਂ ਜਾਣੂ ਕਰਵਾਉਣ ਦਾ ਮੌਕਾ ਦਿੰਦੇ ਨੇ। ਕੈਨੇਡਾ ਵੱਲੋਂ immigration ਨਿਯਮਾਂ 'ਚ ਕੀਤੀਆਂ ਤਬਦੀਲੀਆਂ ਦਰਮਿਆਨ ਕੈਨੇਡਾ ਦੇ ਸਟੱਡੀ ਵੀਜ਼ੇ 'ਚ ਬਿਨੈਕਾਰਾਂ ਦੀ ਦਿਲਚਸਪੀ ਘਟ ਰਹੀ ਹੈ। ਕੈਨੇਡਾ ਦਾ Study Visa apply ਕਰਨ ਲਈ ਬਿਨੈਕਾਰ ਕੋਲ ਕਾਲਜ ਤੋਂ ਲੈਟਰ ਆਫ ਅਕਸੈਪਟੈਂਸ ਅਤੇ ਪ੍ਰੋਵਿੰਸ ਤੋਂ ਪ੍ਰੋਵਿੰਸ਼ੀਅਲ ਐਕਸਟੈਂਸ਼ਨ ਲੈਟਰ ਤੋਂ ਇਲਾਵਾ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ। ਵਿਦਿਆਰਥੀ ਨੂੰ ਇੱਕ ਸਾਲ ਦੀ ਟਿਊਸ਼ਨ ਫੀਸ ਭਰਨ ਤੋਂ ਇਲਾਵਾ ਜੀ ਆਈ ਸੀ ਭਰਨੀ ਪੈਂਦੀ ਹੈ। canadian immigration ਮੰਤਰਾਲੇ ਵੱਲੋਂ ਹਾਲ ਹੀ 'ਚ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਦੋ ਹਜ਼ਾਰ ਪੱਚੀ ਦੀ ਪਹਿਲੀ ਛਿਮਾਹੀ ਦੌਰਾਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਅਠਾਸੀ ਹਜ਼ਾਰ ਛੇ ਸੌ ਸਤਾਰਾਂ ਸਟੱਡੀ ਵੀਜ਼ੇ ਘੱਟ ਜਾਰੀ ਕੀਤੇ ਗਏ ਨੇ। ਮੰਤਰਾਲੇ ਵੱਲੋਂ ਸਾਂਝੇ ਅੰਕੜਿਆਂ ਮੁਤਾਬਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਵੀਜ਼ੇ ਜਾਰੀ ਕੀਤੇ ਗਏ। ਦੋ ਹਜ਼ਾਰ ਚੌਵੀ ਜਨਵਰੀ ਤੋਂ ਜੂਨ ਤੱਕ ਇਹ ਗਿਣਤੀ ਇੱਕ ਲੱਖ ਪੱਚੀ ਹਜ਼ਾਰ ਚੌਂਤੀ ਸੀ। ਸਾਲ ਦੋ ਹਜ਼ਾਰ ਚੌਵੀ ਦੌਰਾਨ ਕੁੱਲ ਦੋ ਲੱਖ ਤਰਿਆਨਵੇਂ ਹਜ਼ਾਰ ਦੋ ਸੌ ਉਣਾਨਵੇਂ ਸਟੱਡੀ ਵੀਜ਼ੇ ਜਾਰੀ ਕੀਤੇ ਗਏ ਸਨ। ਸਤੰਬਰ ਦੋ ਹਜ਼ਾਰ ਚੌਵੀ ਦੌਰਾਨ ਉਸ ਸਮੇਂ ਦੇ immigration ਮਿਨਿਸਟਰ ਮਾਰਕ ਮਿਲਰ ਨੇ ਦੋ ਹਜ਼ਾਰ ਪੱਚੀ ਦੌਰਾਨ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕੀਤੇ ਜਾਣ ਦਾ ਐਲਾਨ ਕੀਤਾ ਸੀ। ਫੈਡਰਲ ਸਰਕਾਰ ਨੇ ਪਹਿਲਾਂ ਸਟੱਡੀ ਪਰਮਿਟਸ ਦੀ ਗਿਣਤੀ ਨੂੰ ਦੋ ਹਜ਼ਾਰ ਤੇਈ ਦੀ ਗਿਣਤੀ ਤੋਂ ਪੈਂਤੀ ਫੀਸਦ ਤੱਕ ਘੱਟ ਕਰਨ ਦਾ ਐਲਾਨ ਕੀਤਾ, ਪਰ ਫਿਰ ਦਸ ਫੀਸਦ ਹੋਰ ਕਟੌਤੀ ਕਰਦਿਆਂ ਇਹ ਅੰਕੜਾ ਚਾਰ ਲੱਖ ਸੈਂਤੀ ਹਜ਼ਾਰ ਤੇ ਲੈ ਆਂਦਾ ਸੀ। immigration ਮੰਤਰਾਲੇ ਵੱਲੋਂ ਤਿੰਨ ਸਤੰਬਰ ਨੂੰ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਕ ਚਾਰ ਲੱਖ ਸੈਂਤੀ ਹਜ਼ਾਰ ਦੇ ਟੀਚੇ ਚੋਂ ਜੂਨ ਤੱਕ ਸਿਰਫ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਵੀਜ਼ੇ ਹੀ ਜਾਰੀ ਕੀਤੇ ਗਏ, ਜਿਸ ਦਾ ਭਾਵ ਹੈ ਕਿ ਪਹਿਲੀ ਛਿਮਾਹੀ ਦੌਰਾਨ ਕੁੱਲ ਟੀਚੇ ਦਾ ਸਿਰਫ ਨੌਂ ਫੀਸਦ ਹੀ ਪੂਰਾ ਹੋਇਆ। ਕੈਨੇਡਾ ਵੱਲੋਂ ਸਟੱਡੀ ਵੀਜ਼ੇ ਲਈ ਸ਼ੁਰੂ ਕੀਤੀ ਗਈ ਸਟੂਡੈਂਟ ਡਾਇਰੈਕਟ ਸਟਰੀਮ ਨੂੰ ਅੱਠ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਚਾਨਕ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਕੈਨੇਡਾ ਵੱਲੋਂ ਦੋ ਹਜ਼ਾਰ ਅਠਾਰਾਂ ਦੌਰਾਨ ਭਾਰਤ, ਪਾਕਿਸਤਾਨ, ਚੀਨ, ਬ੍ਰਾਜ਼ੀਲ ਸਮੇਤ ਪੰਦਰਾਂ ਦੇਸ਼ਾਂ ਤੋਂ ਸਟੱਡੀ ਵੀਜ਼ੇ ਦੀ ਅਰਜ਼ੀ ਦੇਣ ਵਾਲੇ ਵਿਦਿਆਰਥੀ ਲਈ ਇਹ ਸਟਰੀਮ ਸ਼ੁਰੂ ਕੀਤੀ ਗਈ ਸੀ। ਸਟੂਡੈਂਟ ਡਾਇਰੈਕਟ ਸਟਰੀਮ 'ਚ ਨਤੀਜੇ ਮੁਕਾਬਲਤਨ ਜਲਦੀ ਮਿਲਦੇ ਸਨ, ਇਸ ਲਈ ਸਟੂਡੈਂਟ ਡਾਇਰੈਕਟ ਸਟਰੀਮ ਵਧੇਰੇ ਪ੍ਰਚਲਿਤ ਰਹੀ ਹੈ। ਸਟੂਡੈਂਟ ਡਾਇਰੈਕਟ ਸਟਰੀਮ ਲਈ ਬਿਨੈਕਾਰ ਨੂੰ ਇੱਕ ਸਾਲ ਦੀ ਫੀਸ ਜੀ ਆਈ ਸੀ ਭਰਨੇ ਪੈਂਦੇ ਸਨ। ਇਸ ਵਿੱਚ ਵਿਦਿਆਰਥੀ ਨੂੰ ਮਨਜ਼ੂਰਸ਼ੁਦਾ ਟੈਸਟ ਦੇ ਹਰੇਕ ਮੋਡਿਊਲ 'ਚੋਂ ਛੇ ਬੈਂਡ ਲੈਣੇ ਪੈਂਦੇ ਸਨ। ਨਵੰਬਰ ਦੋ ਹਜ਼ਾਰ ਚੌਵੀ ਦੌਰਾਨ immigration ਮੰਤਰਾਲੇ ਨੇ ਅਹਿਮ ਫੈਸਲਾ ਲੈਂਦਿਆਂ ਕਾਲਜ ਬਦਲਣ ਬਾਬਤ ਨਵੇਂ ਨਿਯਮਾਂ ਦਾ ਐਲਾਨ ਕਰਦਿਆਂ ਕਿਹਾ ਕਿ ਵਿਦਿਆਰਥੀ ਬਿਨਾਂ ਸਟੱਡੀ ਪਰਮਿਟ ਦੀ ਅਰਜ਼ੀ ਦਿੱਤੇ ਕਾਲਜ ਨਹੀਂ ਬਦਲ ਸਕਣਗੇ। ਫੈਡਰਲ ਸਰਕਾਰ ਵੱਲੋਂ ਚੌਵੀ ਦਸੰਬਰ ਤੋਂ ਫਲੈਗ ਪੋਲਿੰਗ ਸੇਵਾਵਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨਾਲ ਬਾਰਡਰ ਤੋਂ ਸਟੱਡੀ ਪਰਮਿਟ 'ਚ ਵਾਧੇ ਅਤੇ ਪੜ੍ਹਾਈ ਉਪਰੰਤ ਮਿਲਦੇ ਵਰਕ ਪਰਮਿਟ ਲੈਣ ਦੇ ਵਿਕਲਪ ਬੰਦ ਹੋ ਗਏ। ਕੈਨੇਡਾ ਬਾਰਡਰ ਸਰਵਿਸ ਏਜੰਸੀ ਮੁਤਾਬਕ ਜਦੋਂ ਕੋਈ ਵਿਅਕਤੀ ਕੈਨੇਡਾ ਛੱਡ ਕੇ ਬਾਰਡਰ ਰਾਹੀਂ ਚੌਵੀ ਘੰਟਿਆਂ ਦੇ ਅੰਦਰ-ਅੰਦਰ immigration ਸੇਵਾਵਾਂ ਲਈ ਮੁੜ ਤੋਂ ਕੈਨੇਡਾ ਦਾਖਲ ਹੁੰਦੇ ਨੇ, ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। ਅਫਰੀਕਾ, ਮਿਡਲ ਈਸਟ ਅਤੇ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਨ ਦੇ ਇਰਾਦੇ ਨਾਲ ਫੈਡਰਲ ਸਰਕਾਰ ਵੱਲੋਂ ਅਗਸਤ ਦੋ ਹਜ਼ਾਰ ਚੌਵੀ ਦੌਰਾਨ Francophone Minority Communities Student Pilot Program ਸ਼ੁਰੂ ਕੀਤਾ ਗਿਆ। ਇਸ ਪਾਇਲਟ ਪ੍ਰੋਗਰਾਮ ਲਈ ਪੂਰੇ ਦੇਸ਼ 'ਚ ਛੇ ਪ੍ਰੋਵਿੰਸਸ 'ਚ ਦਸ ਕਮਿਊਨਿਟੀਜ਼ ਦੀ ਚੋਣ ਕੀਤੀ ਗਈ। ਪਾਇਲਟ ਪ੍ਰੋਗਰਾਮ ਦੇ ਤਹਿਤ ਪਹਿਲੇ ਸਾਲ ਲਈ ਤੇਈ ਸੌ ਸਟੱਡੀ ਪਰਮਿਟਸ ਦਾ ਟੀਚਾ ਸੀ। ਸਟੱਡੀ ਵੀਜ਼ੇ ਦੀ ਅਰਜ਼ੀ ਦੀ ਫੀਸ ਡੇਢ ਸੌ ਡਾਲਰ ਹੈ। ਇੰਟਰਨੈਸ਼ਨਲ ਸਟੂਡੈਂਟ ਕੈਨੇਡਾ 'ਚ ਆਫ ਕੈਂਪਸ ਚੌਵੀ ਘੰਟੇ ਕੰਮ ਕਰ ਸਕਦੇ ਨੇ। ਕੈਂਪਸ ਉੱਪਰ ਕੰਮ ਕਰਨ ਬਾਬਤ ਕੋਈ ਸੀਮਾ ਨਹੀਂ ਹੈ। ਕੈਨੇਡਾ 'ਚ ਮੌਜੂਦਾ ਨਿਯਮਾਂ ਅਨੁਸਾਰ ਹਰ ਕੋਰਸ ਕਰਨ ਵਾਲੇ ਵਿਦਿਆਰਥੀ ਨੂੰ ਵਰਕ ਪਰਮਿਟ ਨਹੀਂ ਮਿਲਦਾ। ਕੈਨੇਡਾ ਦੇ immigration ਮੰਤਰਾਲੇ ਵੱਲੋਂ ਅਕਤੂਬਰ ਦੋ ਹਜ਼ਾਰ ਚੌਵੀ ਦੌਰਾਨ ਐਲਾਨ ਕੀਤਾ ਗਿਆ ਸੀ ਕਿ ਹਰ ਕੋਰਸ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਯੋਗ ਨਹੀਂ ਹੋਵੇਗਾ। ਮੰਤਰਾਲੇ ਵੱਲੋਂ ਯੋਗ ਕੋਰਸਾਂ ਦੀ ਸੂਚੀ ਜਾਰੀ ਕੀਤੀ ਗਈ ਸੀ। ਇਸ ਲਿਸਟ 'ਚ ਖੇਤੀਬਾੜੀ, ਸਿਹਤ, ਵਿਗਿਆਨ, ਤਕਨਾਲੋਜੀ, ਇੰਜੀਨੀਅਰਿੰਗ, ਬਿਜ਼ਨਸ ਅਤੇ ਟਰਾਂਸਪੋਰਟ ਖੇਤਰ ਸ਼ਾਮਲ ਨੇ। immigration ਮੰਤਰਾਲੇ ਵੱਲੋਂ ਕੁਝ ਖੇਤਰਾਂ 'ਚ ਕਾਮੇ ਨਾ ਮਿਲਣ ਦੇ ਕਾਰਨ ਭਵਿੱਖ 'ਚ ਕਾਮਿਆਂ ਦੀ ਘਾਟ ਨੂੰ ਦੂਰ ਕਰਨ ਲਈ ਇਹ ਕਦਮ ਚੁੱਕਿਆ ਗਿਆ ਸੀ। ਮੌਜੂਦਾ ਨਿਯਮ ਅਨੁਸਾਰ ਕੈਨੇਡਾ 'ਚ ਪੜ੍ਹਨ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ। ਇਸ ਦੀ ਮਿਆਦ ਪੜ੍ਹਾਈ ਦੇ ਹਿਸਾਬ ਨਾਲ ਹੁੰਦੀ ਹੈ। ਅੱਠ ਮਹੀਨੇ ਤੋਂ ਵਧੇਰੇ ਪਰ ਦੋ ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ।
ਉਦਾਹਰਣ ਵਜੋਂ, ਜਿਹੜੇ ਵਿਦਿਆਰਥੀਆਂ ਨੇ ਇੱਕ ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ ਇੱਕ ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਦੋ ਸਾਲ ਜਾਂ ਇਸ ਤੋਂ ਵਧੇਰੇ ਸਮੇਂ ਦਾ ਕੋਰਸ ਕਰਨ ਤੇ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਹੈ। ਅੱਠ ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਲਾ ਵਿਅਕਤੀ ਕੈਨੇਡਾ 'ਚ ਲਗਭਗ ਹਰ ਖੇਤਰ 'ਚ ਕੰਮ ਕਰ ਸਕਦਾ ਹੈ ਤੇ ਉਸ ਉੱਪਰ ਕਿਸੇ ਇੱਕ ਨੌਕਰੀਦਾਤੇ ਨਾਲ ਕੰਮ ਕਰਨ ਦੀ ਕੋਈ ਸ਼ਰਤ ਨਹੀਂ ਹੁੰਦੀ। ਕੈਨੇਡਾ ਨੇ ਐਕਸਪ੍ਰੈਸ ਐਂਟਰੀ ਡਰਾਅ ਤਿੰਨ ਸੌ ਸਤਾਹਠ ਦੇ ਤਹਿਤ ਇਸ ਸਾਲ ਦੂਜੀ ਵਾਰ ਸਿੱਖਿਆ ਸ਼੍ਰੇਣੀ ਨੂੰ ਤਰਜੀਹ ਦਿੱਤੀ ਹੈ। ਇਸ ਡਰਾਅ ਰਾਹੀਂ immigration, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਪੱਚੀ ਸੌ ਉਮੀਦਵਾਰਾਂ ਨੂੰ ਸੱਦਾ ਦਿੱਤਾ, ਜਿਸ ਵਿੱਚ ਸੀ ਆਰ ਐਸ ਦਾ ਘੱਟੋ-ਘੱਟ ਸਕੋਰ ਚਾਰ ਸੌ ਬਾਹਠ ਨਿਰਧਾਰਤ ਕੀਤਾ ਗਿਆ। ਇਹ ਉਹਨਾਂ ਬਿਨੈਕਾਰਾਂ ਲਈ ਇੱਕ ਮਹੱਤਵਪੂਰਨ ਹੈ ਜੋ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ immigration ਕਰਨ ਦਾ ਟੀਚਾ ਰੱਖਦੇ ਨੇ। ਮਈ 'ਚ ਹੋਏ ਆਖਰੀ ਸਿੱਖਿਆ ਡਰਾਅ ਦੀ ਤੁਲਨਾ 'ਚ ਇਸ ਵਾਰ ਸੀ ਆਰ ਐਸ ਦੀ ਸੀਮਾ ਘਟੀ ਹੈ। ਸਿੱਖਿਆ ਸ਼੍ਰੇਣੀ ਦੀ ਸ਼ੁਰੂਆਤ ਉੱਚ ਅਕਾਦਮਿਕ ਪ੍ਰਮਾਣ ਪੱਤਰਾਂ ਵਾਲੇ ਉਮੀਦਵਾਰਾਂ ਨੂੰ ਆਕਰਸ਼ਿਤ ਕਰਨ ਲਈ ਕੀਤੀ ਗਈ ਸੀ, ਜੋ ਕੈਨੇਡਾ ਦੇ ਕਰਮਚਾਰੀ ਬਲ ਅਤੇ ਖੋਜ ਖੇਤਰਾਂ 'ਚ ਯੋਗਦਾਨ ਪਾ ਸਕਦੇ ਨੇ। I R C C ਇਹ ਯਕੀਨੀ ਬਣਾਉਂਦਾ ਹੈ ਕਿ ਦੇਸ਼ ਨੂੰ ਯੂਨੀਵਰਸਿਟੀਆਂ, ਕਾਲਜਾਂ ਤੇ ਪੇਸ਼ੇਵਰ ਸੰਸਥਾਵਾਂ ਤੋਂ ਹੁਨਰਮੰਦ ਪ੍ਰਤਿਭਾ ਦਾ ਲਾਭ ਮਿਲੇ। ਸਤੰਬਰ ਦਾ ਇਹ ਡਰਾਅ ਸਿਰਫ ਦੂਜੀ ਵਾਰ ਹੈ ਜਦੋਂ ਕੈਨੇਡਾ ਨੇ ਇਸ ਸ਼੍ਰੇਣੀ ਤੋਂ ਵਿਸ਼ੇਸ਼ ਤੌਰ ਤੇ ਉਮੀਦਵਾਰਾਂ ਨੂੰ ਸੱਦਾ ਦਿੱਤਾ। ਖਾਸ ਤੌਰ ਤੇ ਮਈ 'ਚ ਚਾਰ ਸੌ ਉਣਾਸੀ ਦੇ ਸੀ ਆਰ ਐਸ ਸਕੋਰ ਤੋਂ ਘਟ ਕੇ ਇਸ ਵਾਰ ਸਕੋਰ ਚਾਰ ਸੌ ਬਾਹਠ ਹੋ ਗਿਆ, ਜਿਸ ਨਾਲ ਯੋਗ ਬਿਨੈਕਾਰਾਂ ਲਈ ਇੱਕ ਹੋਰ ਪਹੁੰਚਯੋਗ ਹੋ ਗਿਆ ਹੈ। ਇਹ ਤਾਜ਼ਾ ਡਰਾਅ ਐਕਸਪ੍ਰੈਸ ਐਂਟਰੀ ਲਈ ਇੱਕ ਰੁਝੇਵੇਂ ਭਰੇ ਸਾਲ ਦਾ ਹਿੱਸਾ ਹੈ। ਹੁਣ ਤੱਕ I R C C ਨੇ ਵੱਖ-ਵੱਖ ਸ਼੍ਰੇਣੀਆਂ 'ਚ ਉਣਾਹਠ ਹਜ਼ਾਰ ਸੱਤ ਸੌ ਸਤਾਨਵੇਂ ਤੋਂ ਵੱਧ ਸੱਦੇ ਜਾਰੀ ਕੀਤੇ ਨੇ। ਇਹਨਾਂ ਵਿੱਚ Provincial Nominee Program draw, Canadian Experience Class draw, French ਭਾਸ਼ਾਈ ਡਰਾਅ ਤੇ ਕਿੱਤੇ ਵਿਸ਼ੇਸ਼ ਸੱਦੇ ਸ਼ਾਮਲ ਨੇ। ਹੁਣ ਤੱਕ ਸਿੱਖਿਆ ਡਰਾਅ ਸਿਰਫ ਦੋ ਹੋਏ ਨੇ, ਪਰ ਇਹ ਅਕਾਦਮਿਕ ਤੌਰ ਤੇ ਹੁਨਰਮੰਦ ਉਮੀਦਵਾਰਾਂ ਲਈ ਮਹੱਤਵਪੂਰਨ ਨੇ। ਇਹ ਲਗਾਤਾਰ ਰੁਝਾਨ ਕੈਨੇਡਾ ਦੇ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੀ ਵਿਭਿੰਨ ਪ੍ਰਤਿਭਾ ਨੂੰ ਲਿਆਉਣ ਤੇ ਧਿਆਨ ਕੇਂਦਰਿਤ ਕਰਦਾ ਹੈ। ਜੇ ਤੁਸੀਂ ਵੀ ਅਰਜ਼ੀ ਦੇਣ ਦੀ ਯੋਜਨਾ ਬਣਾ ਰਹੇ ਹੋ, ਤਾਂ ਐਕਸਪ੍ਰੈਸ ਐਂਟਰੀ ਦੇ ਅਗਲੇ ਡਰਾਅ ਬਾਰੇ ਅਪਡੇਟ ਰਹਿਣਾ ਤੇ ਆਪਣੇ ਦਸਤਾਵੇਜ਼ਾਂ ਨੂੰ ਪਹਿਲਾਂ ਤੋਂ ਤਿਆਰ ਕਰਨਾ ਮਹੱਤਵਪੂਰਨ ਹੈ। ਕੱਟ ਆਫ ਸਕੋਰ ਜਾਂ ਯੋਗਤਾ 'ਚ ਛੋਟੇ ਬਦਲਾਅ 'ਚ ਇੱਕ I T A ਨੂੰ ਸੁਰੱਖਿਅਤ ਕਰਨ 'ਚ ਵੱਡਾ ਫਰਕ ਪਾ ਸਕਦੇ ਨੇ। ਡਰਾਅ ਦੇ ਇਤਿਹਾਸ ਅਤੇ ਆਉਣ ਵਾਲੇ ਰੁਝਾਨਾਂ ਬਾਰੇ ਜਾਣਕਾਰੀ ਰੱਖਣਾ ਤੁਹਾਡੀ ਸਫਲਤਾ ਦੀਆਂ ਸੰਭਾਵਨਾਵਾਂ ਨੂੰ ਵਧਾਉਣ ਦੀ ਕੁੰਜੀ ਹੈ। ਭਾਰਤ ਅਤੇ ਕੈਨੇਡਾ ਨੇ ਇਸ ਹਫ਼ਤੇ ਨਵੀਂ ਦਿੱਲੀ 'ਚ ਰਾਸ਼ਟਰੀ ਸੁਰੱਖਿਆ ਸਲਾਹਕਾਰ ਪੱਧਰ ਦੀ ਗੱਲਬਾਤ ਕੀਤੀ। ਇਹ ਦੋ ਹਜ਼ਾਰ ਤੇਈ 'ਚ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸਬੰਧਾਂ 'ਚ ਪਹਿਲਾ ਮਹੱਤਵਪੂਰਨ ਸੁਧਾਰ ਹੈ। ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ ਅਤੇ ਉਹਨਾਂ ਦੇ ਕੈਨੇਡੀਅਨ ਹਮਰੁਤਬਾ ਨੈਥਲੀ ਡਰੋਇਨ ਵਿਚਕਾਰ ਇਹ ਮੁਲਾਕਾਤ ਦੋਵਾਂ ਦੇਸ਼ਾਂ ਵੱਲੋਂ ਨਵੇਂ ਹਾਈ ਕਮਿਸ਼ਨਰਾਂ ਦੇ ਤਬਾਦਲੇ ਤੋਂ ਕੁਝ ਹਫ਼ਤੇ ਬਾਅਦ ਹੋਈ ਹੈ, ਜੋ ਉੱਚ ਪੱਧਰ ਤੇ ਦੁਬਾਰਾ ਗੱਲਬਾਤ ਕਰਨ ਦੀ ਇੱਛਾ ਦਾ ਸੰਕੇਤ ਦਿੰਦੀ ਹੈ। ਕੂਟਨੀਤਿਕ ਸੂਤਰਾਂ ਅਨੁਸਾਰ ਦੋਵਾਂ ਪੱਖਾਂ ਨੇ ਸੁਰੱਖਿਆ, ਵਪਾਰ ਅਤੇ ਊਰਜਾ ਨੂੰ ਤਰਜੀਹੀ ਖੇਤਰਾਂ ਵਜੋਂ ਉਭਾਰਦੇ ਹੋਏ ਇੱਕ ਸਕਾਰਾਤਮਕ ਮਾਹੌਲ ਬਣਾਇਆ। ਨਵੀਂ ਦਿੱਲੀ ਨੇ ਖਾਲਿਸਤਾਨ ਅੱਤਵਾਦੀ।
ਵਿਦੇਸ਼ਾਂ 'ਚ ਪਨਾਹ ਲੈ ਰਹੇ ਲੋੜੀਂਦੇ ਅੱਤਵਾਦੀਆਂ ਦੀ ਹਵਾਲਗੀ ਅਤੇ ਕੈਨੇਡਾ ਨੇ ਆਪਣੇ ਘਰੇਲੂ ਮਾਮਲਿਆਂ 'ਚ ਦਖਲਅੰਦਾਜ਼ੀ ਵਜੋਂ ਦੇਖੀਆਂ ਜਾਣ ਵਾਲੀਆਂ ਚੀਜ਼ਾਂ ਬਾਰੇ ਆਪਣੀਆਂ ਪੁਰਾਣੀਆਂ ਚਿੰਤਾਵਾਂ ਨੂੰ ਜ਼ੋਰਦਾਰ ਢੰਗ ਨਾਲ ਉਠਾਇਆ। ਭਾਰਤੀ ਅਧਿਕਾਰੀਆਂ ਨੇ ਇਸ ਸਾਲ ਦੇ ਸ਼ੁਰੂ 'ਚ ਗੁਪਤ ਸਿੰਗਾਪੁਰ ਮੀਟਿੰਗ 'ਚ ਪਹਿਲਾਂ ਸਾਂਝੇ ਕੀਤੇ ਗਏ ਸਬੂਤਾਂ ਨੂੰ ਵੀ ਦੁਹਰਾਇਆ। ਦੂਜੇ ਪਾਸੇ ਆਟਵਾ ਨੇ ਖੁਫੀਆ ਜਾਣਕਾਰੀ ਸਾਂਝੀ ਕਰਨ ਅਤੇ ਅੱਤਵਾਦ ਵਿਰੋਧੀ ਸਹਿਯੋਗ ਨੂੰ ਡੂੰਘਾ ਕਰਨ ਲਈ ਤਿਆਰੀ ਦਿਖਾਈ। ਗੱਲਬਾਤ ਨਾਲ ਜੁੜੇ ਸੂਤਰਾਂ ਨੇ ਕਿਹਾ ਕਿ ਇਹ ਪਿਛਲੇ ਟਕਰਾਅ ਤੋਂ ਬਾਅਦ ਇੱਕ ਮਹੱਤਵਪੂਰਨ ਬਦਲਾਅ ਹੈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਸਾਲ ਦੇ ਸ਼ੁਰੂ 'ਚ ਕੈਲਗਰੀ ਦੌਰੇ ਦੌਰਾਨ ਵਪਾਰ ਅਤੇ ਊਰਜਾ ਦੇ ਵਿਆਪਕ ਤਾਲਮੇਲ ਨੂੰ ਦਰਸਾਉਂਦਾ ਹੈ। ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਵੀ ਜਨਤਕ ਤੌਰ ਤੇ ਉਮੀਦ ਜਤਾਉਂਦੇ ਹੋਏ ਕਿਹਾ ਕਿ ਚੀਜ਼ਾਂ ਸਹੀ ਦਿਸ਼ਾ ਵੱਲ ਵਧ ਰਹੀਆਂ ਨੇ। ਉਹਨਾਂ ਨੇ ਨੇੜਲੇ ਭਵਿੱਖ 'ਚ ਉੱਚ ਪੱਧਰੀ ਦੌਰਿਆਂ ਦੇ ਮੁੜ ਸ਼ੁਰੂ ਹੋਣ ਅਤੇ ਸਾਂਝੇ ਸੁਰੱਖਿਆ ਤੰਤਰ ਸਥਾਪਿਤ ਕੀਤੇ ਜਾਣ ਦੀ ਸੰਭਾਵਨਾ ਦਾ ਸੰਕੇਤ ਦਿੱਤਾ। ਡੋਵਾਲ ਡਰੋਇਨ ਗੱਲਬਾਤ ਨੂੰ ਹਾਲ ਹੀ ਦੇ ਦਹਾਕਿਆਂ 'ਚ ਭਾਰਤ ਕੈਨੇਡਾ ਸਬੰਧਾਂ ਦੇ ਸਭ ਤੋਂ ਵਿਵਾਦਪੂਰਨ ਦੌਰ ਨੂੰ ਪਾਰ ਕਰਨ ਲਈ ਪਹਿਲੇ ਠੋਸ ਕਦਮ ਵਜੋਂ ਦੇਖਿਆ ਜਾ ਰਿਹਾ ਹੈ। ਕੈਨੇਡਾ ਅਤੇ ਮੈਕਸੀਕੋ ਨੇ ਆਪਸੀ ਸਬੰਧਾਂ ਨੂੰ ਹੋਰ ਡੂੰਘਾ ਕਰਨ ਤੇ ਸਹਿਮਤੀ ਜਤਾਈ ਹੈ ਤੇ ਵਪਾਰ ਅਤੇ ਸੁਰੱਖਿਆ ਦੇ ਖੇਤਰਾਂ 'ਚ ਹੋਰ ਨੇੜਲੇ ਸਹਿਯੋਗ ਦਾ ਵਾਅਦਾ ਕੀਤਾ ਹੈ, ਕਿਉਂਕਿ ਦੋਵੇਂ ਦੇਸ਼ ਅਮਰੀਕਾ ਵੱਲੋਂ ਵਧ ਰਹੇ ਆਰਥਿਕ ਦਬਾਅ ਨਾਲ ਜੂਝ ਰਹੇ ਨੇ। ਮੈਕਸੀਕੋ ਸਿਟੀ 'ਚ ਹੋਈ ਇੱਕ ਮੀਟਿੰਗ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਨੇ ਅਮਰੀਕਾ ਨਾਲ ਇੱਕ ਸਾਂਝੀ ਭਾਈਵਾਲੀ ਪ੍ਰਤੀ ਆਪਣੀ ਵਚਨਬੱਧਤਾ ਵੀ ਜ਼ਾਹਰ ਕੀਤੀ। ਕਾਰਨੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਅਸੀਂ ਸੰਯੁਕਤ ਰਾਜ ਦੇ ਪੂਰਕ ਹਾਂ, ਅਸੀਂ ਉਹਨਾਂ ਨੂੰ ਹੋਰ ਮਜ਼ਬੂਤ ਬਣਾਉਂਦੇ ਹਾਂ ਅਤੇ ਅਸੀਂ ਸਾਰੇ ਮਿਲ ਕੇ ਹੋਰ ਮਜ਼ਬੂਤ ਹਾਂ। ਕੈਨੇਡਾ ਅਤੇ ਮੈਕਸੀਕੋ ਦੋਵਾਂ ਉੱਤੇ ਅਮਰੀਕੀ ਟੈਰਿਫ ਦਾ ਅਸਰ ਪਿਆ ਹੈ। ਪ੍ਰਧਾਨ ਮੰਤਰੀ ਵਜੋਂ ਕਾਰਨੀ ਦਾ ਮੈਕਸੀਕੋ ਦਾ ਇਹ ਪਹਿਲਾ ਅਧਿਕਾਰਤ ਦੌਰਾ ਹੈ ਤੇ ਇਹ ਰਿਸ਼ਤਿਆਂ ਨੂੰ ਮੁੜ ਸਥਾਪਿਤ ਕਰਨ ਦੀ ਇੱਕ ਕੋਸ਼ਿਸ਼ ਨੂੰ ਦਰਸਾਉਂਦਾ ਹੈ, ਕਿਉਂਕਿ ਪਿਛਲੇ ਸਾਲ ਤਣਾਅ ਉਦੋਂ ਵੱਧ ਗਿਆ ਸੀ ਜਦੋਂ ਟੈਰਿਫ ਵਾਰਤਾ ਦੌਰਾਨ ਕੈਨੇਡੀਅਨ ਅਧਿਕਾਰੀਆਂ ਤੇ ਅਮਰੀਕਾ ਨਾਲ ਇੱਕ ਵੱਖਰਾ ਵਪਾਰ ਸਮਝੌਤਾ ਕਰਨ ਦੀ ਕੋਸ਼ਿਸ਼ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਉਸ ਸਮੇਂ ਸ਼ਿਨਬੌਮ ਦਾ ਜਵਾਬ ਸੀ ਕਿ ਮੈਕਸੀਕੋ ਦਾ ਸਨਮਾਨ ਕੀਤਾ ਜਾਣਾ ਚਾਹੀਦਾ ਹੈ। ਕਾਰਨੀ ਅਤੇ ਸ਼ਿਨਬੌਮ ਵਿਚਕਾਰ ਗੱਲਬਾਤ ਦਾ ਲਹਿਜ਼ਾ ਬਹੁਤ ਨਿੱਘਾ ਪ੍ਰਤੀਤ ਹੋਇਆ। ਦੋਵਾਂ ਨੇ ਇੱਕ ਸਾਂਝੀ ਨਿਊਜ਼ ਕਾਨਫਰੰਸ 'ਚ ਤੋਹਫਿਆਂ ਦਾ ਆਦਾਨ ਪ੍ਰਦਾਨ ਕੀਤਾ ਤੇ ਬਾਅਦ 'ਚ ਆਪਸੀ ਨਮਸਕਾਰ ਕੀਤੇ। ਕਾਰਨੀ ਨੇ ਕਿਹਾ ਕਿ ਅੱਜ ਦਾ ਸਾਡਾ ਸਮਝੌਤਾ ਸਾਂਝੇਦਾਰੀ ਨੂੰ ਵਧਾਏਗਾ ਅਤੇ ਡੂੰਘਾ ਕਰੇਗਾ। ਕੈਨੇਡੀਅਨ ਅਧਿਕਾਰੀਆਂ ਨੇ ਪਹਿਲਾਂ ਪੱਤਰਕਾਰਾਂ ਨੂੰ ਦੱਸਿਆ ਕਿ ਕੈਨੇਡਾ ਦਾ ਮਕਸਦ ਮੈਕਸੀਕੋ ਨਾਲ ਵਪਾਰ ਨੂੰ ਵੀ ਵਧਾਉਣਾ ਹੈ। ਕਾਰਨੀ ਅਤੇ ਸ਼ਿਨਬੌਮ ਨੇ ਸਰਹੱਦੀ ਸੁਰੱਖਿਆ ਅਤੇ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਬਾਰੇ ਵੀ ਚਰਚਾ ਕੀਤੀ। ਵੈਸਟਰਨ ਯੂਨੀਵਰਸਿਟੀ ਦੇ ਸਿਆਸੀ ਵਿਗਿਆਨੀ ਸੈਬੈਸਟੀਅਨ ਵਾਲੋਜੋ ਨੇ ਕਿਹਾ ਕਿ ਕੈਨੇਡਾ ਅਤੇ ਮੈਕਸੀਕੋ ਸੰਯੁਕਤ ਰਾਜ ਤੇ ਹਮਲਾ ਕੀਤੇ ਬਿਨਾਂ ਏਕਤਾ ਦਿਖਾਉਣਾ ਚਾਹੁੰਦੇ ਨੇ। ਦੋਵਾਂ ਨੇਤਾ ਨੇ ਆਪਣੇ ਆਪ ਨੂੰ ਇੱਕੋ ਜਿਹੀ ਚੁਣੌਤੀ ਦਾ ਸਾਹਮਣਾ ਕਰਦੇ ਹੋਏ ਪਾਇਆ। ਇਹ ਟੈਕਸ ਕੈਨੇਡਾ ਅਤੇ ਮੈਕਸੀਕੋ ਲਈ ਖਾਸ ਤੌਰ ਤੇ ਵਿਘਨਕਾਰੀ ਰਹੇ ਨੇ, ਜਿਨ੍ਹਾਂ ਦੀਆਂ ਅਰਥ ਵਿਵਸਥਾਵਾਂ ਜ਼ਿਆਦਾਤਰ ਸੰਯੁਕਤ ਰਾਜ ਕੈਨੇਡਾ ਮੈਕਸੀਕੋ ਮੁਕਤ ਵਪਾਰ ਸਮਝੌਤੇ ਦੁਆਰਾ ਆਕਾਰ ਦਿੱਤੀਆਂ ਗਈਆਂ ਨੇ।
ਹੁਣ ਤੱਕ ਸ਼ਿਨਬੌਮ ਨੇ ਵਾਸ਼ਿੰਗਟਨ ਨਾਲ ਜ਼ਿਆਦਾਤਰ ਇੱਕ ਸ਼ਾਂਤ ਅਤੇ ਗੈਰ ਟਕਰਾਅ ਵਾਲੀ ਪਹੁੰਚ ਅਪਣਾਈ ਹੈ। ਕਾਰਨੀ ਨੇ ਟਰੰਪ ਨਾਲ ਗੱਲਬਾਤ ਜਾਰੀ ਰੱਖਦੇ ਹੋਏ ਵੀ ਟੈਰਿਫ ਤੋਂ ਰਾਹਤ ਨਾ ਮਿਲਣ ਲਈ ਘਰੇਲੂ ਆਲੋਚਨਾ ਦਾ ਸਾਹਮਣਾ ਕੀਤਾ। ਪਿਛਲੇ ਮਹੀਨੇ ਉਹਨਾਂ ਨੇ ਗੱਲਬਾਤ ਮੁੜ ਸ਼ੁਰੂ ਕਰਨ ਲਈ ਅਮਰੀਕੀ ਵਸਤਾਂ ਤੇ ਲਾਗੂ ਕੀਤੇ ਗਏ ਜਵਾਬੀ ਟੈਰਿਫ ਨੂੰ ਵੀ ਹਟਾ ਦਿੱਤਾ ਸੀ। ਵਿਨੀਪੈਗ ਪੁਲਿਸ ਨੇ ਨਸ਼ਾ ਤਸਕਰਾਂ ਦੇ ਨੈਟਵਰਕ ਦਾ ਪਰਦਾਫਾਸ਼ ਕਰਦਿਆਂ ਦੋ ਵੱਡੇ ਪੰਜਾਬੀ ਗਰੋਹਾਂ ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ। ਪੁਲਿਸ ਮੁਤਾਬਕ ਵਿਸ਼ੇਸ਼ ਨਸ਼ਾ ਐਨਫੋਰਸਮੈਂਟ ਯੂਨਿਟ ਦੇ ਪ੍ਰੋਜੈਕਟਾਂ ਖਾਲਸ ਅਤੇ ਬਲੈਕ ਡਰੈਗਨ ਤਹਿਤ ਕੀਤੀ ਇਸ ਕਾਰਵਾਈ 'ਚ ਕਈ ਗ੍ਰਿਫਤਾਰੀਆਂ ਹੋਈਆਂ ਨੇ ਤੇ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ ਨੇ। ਗ੍ਰਿਫਤਾਰ ਕੀਤੇ ਤਸਕਰਾਂ 'ਚ ਨੀਲਮ ਗਰੇਵਾਲ, ਦਿਲਗੀਰ ਤੂਰ, ਰਣਜੋਤ ਸਿੰਘ, ਮਨਪ੍ਰੀਤ ਪੰਧੇਰ, ਸੰਦੀਪ ਸਿੰਘ, ਸੁਖਰਾਜ ਸਿੰਘ ਬਰਾੜ, ਜਗਵਿੰਦਰ ਸਿੰਘ ਬਰਾੜ, ਪਰਮਪ੍ਰੀਤ ਸਿੰਘ ਬਰਾੜ, ਸੁਖਦੀਪ ਸਿੰਘ ਧਾਲੀਵਾਲ, ਕੁਲਵਿੰਦਰ ਬਰਾੜ, ਕੁਲਜੀਤ ਸਿੰਘ ਸਿੱਧੂ, ਜਸਪ੍ਰੀਤ ਸਿੰਘ ਅਤੇ ਬਲਵਿੰਦਰ ਗਰੇਵਾਲ ਦੇ ਨਾਮ ਸ਼ਾਮਲ ਨੇ। ਪੁਲਿਸ ਅਧਿਕਾਰੀਆਂ ਅਨੁਸਾਰ ਇਹ ਨੈਟਵਰਕ ਵਿਨੀਪੈਗ ਅਤੇ ਆਲੇ-ਦੁਆਲੇ ਦੇ ਖੇਤਰਾਂ 'ਚ ਨਸ਼ੇ ਦੀ ਤਸਕਰੀ ਕਰ ਰਿਹਾ ਸੀ। ਪ੍ਰੋਜੈਕਟ ਖਾਲਸ ਅਧੀਨ ਚੱਲੀ ਖੋਜ 'ਚ ਕਈ ਘਰਾਂ ਅਤੇ ਵਾਹਨਾਂ ਦੀ ਤਲਾਸ਼ੀ ਲਈ ਗਈ, ਜਿੱਥੇ ਹੈਰੋਇਨ, ਕੋਕੀਨ, ਫੈਂਟਾਨਿਲ ਤੇ ਨਕਦੀ ਸਮੇਤ ਹਥਿਆਰ ਵੀ ਬਰਾਮਦ ਹੋਏ। ਇਸ ਨਾਲ ਨਸ਼ੇ ਦੇ ਵਪਾਰ ਨੂੰ ਵੱਡਾ ਝਟਕਾ ਲੱਗਿਆ। ਪੁਲਿਸ ਨੇ ਆਰੋਪੀਆਂ ਤੇ ਹੈਰੋਇਨ, ਮੈਥ ਅਤੇ ਇਹਨਾਂ ਦੋਹਾਂ ਦੇ ਮਿਸ਼ਰਣ ਚਿੱਟਾ ਨੂੰ ਵੇਚਣ ਲਈ ਡਾਇਲੇ ਡੀਲਰਸ ਦੀ ਵਰਤੋਂ ਕਰਨ ਦਾ ਇਲਜ਼ਾਮ ਲਾਇਆ। ਪੁਲਿਸ ਨੇ ਦੱਸਿਆ ਕਿ ਪ੍ਰੋਜੈਕਟ ਖਾਲਸ ਅਤੇ ਪ੍ਰੋਜੈਕਟ ਬਲੈਕ ਡਰੈਗਨ ਨਾਂ ਦੀਆਂ ਦੋ ਜਾਂਚਾਂ 'ਚ ਕੁੱਲ ਤੇਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੋ ਲੱਖ ਸਤਾਈ ਹਜ਼ਾਰ ਡਾਲਰ ਤੋਂ ਵੱਧ ਦੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ ਨੇ। ਪੁਲਿਸ ਨੇ ਕਿਹਾ ਕਿ ਪ੍ਰੋਜੈਕਟ ਖਾਲਸ ਮਈ ਤੋਂ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਚੱਲਿਆ, ਜਦਕਿ ਬਲੈਕ ਡਰੈਗਨ ਜੂਨ ਤੋਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਚੱਲਿਆ। ਦੋਵੇਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਮੈਨੀਟੋਬਾ ਜਸਟਿਸ ਦੀ ਮਦਦ ਨਾਲ ਹੋਏ। ਪੁਲਿਸ ਨੇ ਅੰਦਾਜ਼ਨ ਅਠਵੰਜਾ ਹਜ਼ਾਰ ਡਾਲਰ ਦੀ ਇੱਕ ਸੌ ਪੰਜ ਗ੍ਰਾਮ ਹੈਰੋਇਨ, ਅੰਦਾਜ਼ਨ ਗਿਆਰਾਂ ਸੌ ਡਾਲਰ ਦੀ ਬਾਈ ਗ੍ਰਾਮ ਮੈਥ ਅਤੇ ਕਈ ਸੈੱਲਫੋਨ, ਨਸ਼ੀਲੇ ਪਦਾਰਥਾਂ ਨੂੰ ਪੈਕ ਕਰਨ ਵਾਲੀ ਸਮੱਗਰੀ, ਨਗਦੀ, ਪਛਾਣ ਦਸਤਾਵੇਜ਼ ਜ਼ਬਤ ਕੀਤੇ। ਪੁਲਿਸ ਨੇ ਤਰਵੰਜਾ ਸਾਲਾਂ ਦੇ ਵਿਅਕਤੀ ਤੇ ਨੈਟਵਰਕ ਦਾ ਮੁਖੀ ਹੋਣ ਦਾ ਇਲਜ਼ਾਮ ਲਾਇਆ, ਜੋ ਹੈਰੋਇਨ ਅਤੇ ਮੈਥ ਨੂੰ ਵੰਡਣ ਲਈ ਡਾਇਲੇ ਡੀਲਰਸ ਦੀ ਵਰਤੋਂ ਕਰਦਾ ਸੀ। ਉਸ ਨੂੰ ਗ੍ਰਿਫਤਾਰ ਕਰਕੇ ਤਸਕਰੀ, ਅਪਰਾਧ ਦੀ ਕਮਾਈ ਨੂੰ ਹਾਸਲ ਕਰਨ, ਮਨੀ ਲਾਂਡਰਿੰਗ ਅਤੇ ਪੁਰਾਣੇ ਰਿਲੀਜ਼ ਆਰਡਰਾਂ ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਦੇ ਦੋਸ਼ ਲਾਏ ਗਏ ਨੇ। ਛੱਤੀ ਤੋਂ ਉਣੰਜਾ ਸਾਲ ਦੀ ਉਮਰ ਦੇ ਛੇ ਡਿਸਟ੍ਰੀਬਿਊਟਰਸ ਨੂੰ ਵੀ ਗ੍ਰਿਫਤਾਰ ਕਰਕੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਦੋਸ਼ ਲਾਇਆ ਗਿਆ। ਕੈਨੇਡਾ 'ਚ ਲੰਘੇ ਕੱਲ੍ਹ ਨਸ਼ਾ ਤਸਕਰੀ ਮਾਮਲੇ 'ਚ ਤੇਰਾਂ ਪੰਜਾਬੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਹੋਰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਕੈਲੇਡਨ 'ਚ ਕਾਰ ਜੈਕਿੰਗ ਦੀ ਇੱਕ ਮਨ ਘੜੰਤ ਰਿਪੋਰਟ ਦੇਣ ਤੇ ਇੱਕ ਨਾਬਾਲਗ ਅਤੇ ਚਾਰ ਬਾਲਗਾਂ ਤੇ ਦੋਸ਼ ਲਾਏ ਨੇ। ਪੁਲਿਸ ਵੱਲੋਂ ਨਾਬਾਲਗ ਦੀ ਪਛਾਣ ਜਾਰੀ ਨਹੀਂ ਕੀਤੀ ਗਈ, ਪਰ ਚਾਰ ਬਾਲਗਾਂ ਦੇ ਨਾਮ ਗੁਰਕਰਨ ਸਿੰਘ, ਸਹਿਜਪ੍ਰੀਤ ਸੰਧੂ, ਅਪਕਰਨ ਸਿੰਘ ਤੇ ਲਕਸ਼ੇ ਸ਼ਰਮਾ ਦੱਸੇ ਗਏ ਨੇ। ਓ ਪੀ ਪੀ ਦੀ ਇੱਕ ਪ੍ਰੈਸ ਰਿਲੀਜ਼ ਦੇ ਅਨੁਸਾਰ ਨੌਂ ਸਤੰਬਰ ਨੂੰ ਓਲਡ ਸਕੂਲ ਰੋਡ ਅਤੇ ਹੈਰੀਟੇਜ ਰੋਡ ਦੇ ਨੇੜੇ ਇੱਕ ਕਾਰ ਜੈਕਿੰਗ ਦੀ ਰਿਪੋਰਟ ਪ੍ਰਾਪਤ ਹੋਈ। ਪੁਲਿਸ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਗੱਡੀ ਚਾਰ ਸ਼ੱਕੀਆਂ ਦੁਆਰਾ ਜ਼ਬਰਦਸਤੀ ਚੋਰੀ ਕੀਤੀ ਗਈ ਸੀ।
ਜਿਨ੍ਹਾਂ 'ਚੋਂ ਦੋ ਕੋਲ ਬੰਦੂਕਾਂ ਸਨ। ਪਰ ਜਾਂਚ 'ਚ ਪਤਾ ਲੱਗਾ ਕਿ ਸ਼ਿਕਾਇਤਕਰਤਾ ਨੇ ਚਾਰ ਹੋਰ ਲੋਕਾਂ ਨਾਲ ਮਿਲ ਕੇ ਇਹ ਧੋਖਾਧੜੀ ਦੀ ਯੋਜਨਾ ਦੇ ਹਿੱਸੇ ਵਜੋਂ ਕਾਰ ਜੈਕਿੰਗ ਦੀ ਰਿਪੋਰਟ ਮਨਘੜੰਤ ਕੀਤੀ ਸੀ। ਪੁਲਿਸ ਨੇ ਕਿਹਾ ਕਿ ਹੁਣ ਪੰਜ ਲੋਕਾਂ ਨੂੰ ਗ੍ਰਿਫਤਾਰ ਕਰਕੇ ਦੋਸ਼ ਲਗਾਏ ਗਏ ਨੇ, ਜਿਨ੍ਹਾਂ ਸਾਰਿਆਂ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ ਦਾ ਦੋਸ਼ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਦੋ ਹੋਰਾਂ ਤੇ ਜਨਤਕ ਸ਼ਰਾਰਤ, ਇੱਕ ਅਧਿਕਾਰੀ ਨੂੰ ਰੋਕਣ ਅਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ ਦਾ ਦੋਸ਼ ਲਗਾਇਆ ਗਿਆ ਹੈ। ਸ਼ੱਕੀਆਂ ਨੂੰ ਬਾਅਦ 'ਚ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ। ਪੁਲਿਸ ਅਨੁਸਾਰ ਇਹਨਾਂ ਨੇ ਫਰਾਡ ਦੀ ਮਨਸ਼ਾ ਨਾਲ ਝੂਠੀ ਕਹਾਣੀ ਬਣਾਈ ਸੀ। ਬ੍ਰਿਟਿਸ਼ ਕੋਲੰਬੀਆ ਸੂਬੇ ਨੇ ਸਥਾਨਕ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨਾਲ ਮਿਲ ਕੇ ਫਿਰੌਤੀਆਂ ਦੇ ਖਤਰੇ ਤੇ ਧਿਆਨ ਕੇਂਦਰਿਤ ਕਰਨ ਲਈ ਇੱਕ ਟਾਸਕ ਫੋਰਸ ਦਾ ਗਠਨ ਕੀਤਾ, ਜਿਸ ਨੇ ਹਾਲ ਹੀ 'ਚ ਭਾਰਤੀ ਕੈਨੇਡੀਅਨ ਭਾਈਚਾਰੇ ਨੂੰ ਖਤਰਾ ਪੈਦਾ ਕੀਤਾ ਹੈ। ਫਿਰੌਤੀਆਂ ਦੀਆਂ ਧਮਕੀਆਂ ਦੀਆਂ ਜਾਂਚਾਂ ਨੂੰ ਮਜ਼ਬੂਤ ਕਰਨ ਲਈ ਵਿਸ਼ੇਸ਼ ਟਾਸਕ ਫੋਰਸ ਦੇ ਗਠਨ ਦਾ ਐਲਾਨ ਸਰੀ 'ਚ ਸੂਬੇ ਦੀ ਜਨਤਕ ਸੁਰੱਖਿਆ ਤੇ ਸੋਲੀਸਿਟਰ ਜਨਰਲ ਨੀਨਾ ਕ੍ਰੀਗਰ ਦੁਆਰਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇਹ ਵਿਆਪਕ ਪਹੁੰਚ ਅਪਰਾਧੀਆਂ ਨੂੰ ਸਜ਼ਾ ਦਿਵਾਉਣ ਲਈ ਤਾਲਮੇਲ ਵਾਲੀਆਂ ਜਾਂਚਾਂ ਦਾ ਸਮਰਥਨ ਕਰੇਗੀ, ਜੋ ਸਾਡੇ ਭਾਈਚਾਰਿਆਂ 'ਚ ਹਿੰਸਾ ਦੀ ਧਮਕੀ ਦੇ ਰਹੇ ਨੇ ਤੇ ਇਸ ਨੂੰ ਅੰਜਾਮ ਦੇ ਰਹੇ ਨੇ। ਇੱਕ ਸੂਬਾਈ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਫਿਰੌਤੀ ਟਾਸਕ ਫੋਰਸ 'ਚ ਵੱਖ-ਵੱਖ ਪੁਲਿਸ ਏਜੰਸੀਆਂ ਦੇ ਚਾਲੀ ਮੈਂਬਰ ਸ਼ਾਮਲ ਹੋਣਗੇ, ਜਿਨ੍ਹਾਂ ਵਿੱਚ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਦੀ ਬ੍ਰਿਟਿਸ਼ ਕੋਲੰਬੀਆ ਟੁਕੜੀ, ਐਬਟਸਫੋਰਡ ਪੁਲਿਸ ਵਿਭਾਗ, Combined Forces Special Enforcement Unit, Delta Police ਵਿਭਾਗ, Metro Vancouver Transit Police, Surrey Police ਸੇਵਾ ਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਸ਼ਾਮਲ ਨੇ। ਇਸ ਨੂੰ Federal Royal Canadian Mounted Police National Coordination and Support Team ਤੋਂ ਸਹਾਇਤਾ ਪ੍ਰਾਪਤ ਹੋਵੇਗੀ, ਜੋ ਬੀ ਸੀ, ਅਲਬਰਟਾ ਤੇ ਓਨਟਾਰੀਓ ਸਮੇਤ ਪ੍ਰਭਾਵਿਤ ਸੂਬਿਆਂ 'ਚ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨਾਲ ਫਿਰੌਤੀ ਦੇ ਮਾਮਲਿਆਂ ਤੇ ਤਾਲਮੇਲ ਅਤੇ ਜਾਣਕਾਰੀ ਸਾਂਝੀ ਕਰਨ ਦੀ ਪੇਸ਼ਕਸ਼ ਕਰਦੀ ਹੈ। ਇਸ ਤੋਂ ਪਹਿਲਾਂ ਸਰੀ ਦੀ ਮੇਅਰ ਬ੍ਰੈਂਡਾ ਲੌਕ ਅਤੇ ਸਰੀ ਪੁਲਿਸ ਚੀਫ ਨੌਮ ਲਿਪਿੰਸਕੀ ਨੇ ਸ਼ਹਿਰ 'ਚ ਫਿਰੌਤੀ ਦੀਆਂ ਘਟਨਾਵਾਂ ਦੀ ਜਾਂਚ ਲਈ ਸਹੀ ਜਾਣਕਾਰੀ ਦੇਣ ਵਾਲਿਆਂ ਨੂੰ ਢਾਈ ਲੱਖ ਡਾਲਰ ਦਾ ਇਨਾਮ ਦੇਣ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਸੀ ਕਿ ਇਹ ਇਨਾਮ ਉਹਨਾਂ ਸੂਹਾਂ ਜਾਂ ਗਵਾਹੀਆਂ ਲਈ ਹੋਵੇਗਾ ਜੋ ਦੋਸ਼ੀਆਂ ਦੀ ਗ੍ਰਿਫਤਾਰੀ ਅਤੇ ਉਹਨਾਂ ਨੂੰ ਸਜ਼ਾ ਤੱਕ ਲੈ ਕੇ ਜਾਣ 'ਚ ਮਦਦਗਾਰ ਸਾਬਤ ਹੋਣਗੇ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਅਸੀਂ ਆਪਣੀ ਸਿਟੀ 'ਚ ਗੈਂਗਸਟਰਾਂ ਦੇ ਪੈਰ ਮਜ਼ਬੂਤ ਹੋਣ ਦੀ ਇਜਾਜ਼ਤ ਨਹੀਂ ਦੇ ਸਕਦੇ। ਇਹ ਕਦਮ ਉਸ ਸਮੇਂ ਚੁੱਕਿਆ ਗਿਆ ਜਦੋਂ ਸਰੀ ਅਤੇ ਹੋਰ ਕੈਨੇਡੀਅਨ ਸ਼ਹਿਰਾਂ 'ਚ ਖਾਸ ਕਰਕੇ ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੀਆਂ ਫਿਰੌਤੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਕਾਰੋਬਾਰੀਆਂ ਨੂੰ ਧਮਕੀਆਂ ਦੇ ਕੇ ਪੈਸੇ ਮੰਗਣ ਦੇ ਮਾਮਲੇ ਆਮ ਹੋ ਰਹੇ ਨੇ, ਜਿਨ੍ਹਾਂ ਨਾਲ ਸਥਾਨਕ ਵਸਨੀਕ ਖੌਫ 'ਚ ਜੀ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਇਮੀਗ੍ਰੇਸ਼ਨ ਵਿਰੋਧੀ ਰੈਲੀ ਮਗਰੋਂ ਕੈਨੇਡਾ 'ਚ ਨਵੀਆਂ ਚਰਚਾਵਾਂ, ਦੁਨੀਆ ਦੇ ਕਈ ਮੁਲਕਾਂ 'ਚ ਪ੍ਰਵਾਸ ਵਿਰੋਧੀ ਰੁਝਾਨ ਹੋਇਆ ਸ਼ੁਰੂ। ਕੈਨੇਡਾ ਦੇ ਸਟੱਡੀ ਵੀਜ਼ੇ 'ਚ ਬਿਨੈਕਾਰਾਂ ਦੀ ਦਿਲਚਸਪੀ ਘਟੀ, ਇਸ ਸਾਲ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕਰਨ ਦਾ ਹੈ ਟੀਚਾ। ਸਿੱਖਿਆ ਸ਼੍ਰੇਣੀ 'ਚ ਪੱਚੀ ਸੌ ਉਮੀਦਵਾਰਾਂ ਨੂੰ ਮਿਲੇ ਪੀ ਆਰ ਦੇ ਸੱਦੇ, ਤਾਜ਼ਾ ਐਕਸਪ੍ਰੈਸ ਐਂਟਰੀ ਡਰਾਅ 'ਚ ਸਿੱਖਿਆ ਸ਼੍ਰੇਣੀ ਨੂੰ ਤਰਜੀਹ। ਨਿੱਜਰ ਕਾਂਡ ਤੋਂ ਬਾਅਦ ਭਾਰਤ ਕੈਨੇਡਾ ਸਬੰਧਾਂ 'ਚ ਪਹਿਲਾ ਰੀਸੈਟ, ਐਨਐਸਏ ਅਜੀਤ ਡੋਵਾਲ ਦੀ ਕੈਨੇਡੀਅਨ ਹਮਰੁਤਬਾ ਨਾਲ ਮੁਲਾਕਾਤ। ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.